ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Firozpur ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੂੰ ਲਵ ਮੈਰਿਜ ਕਰਾਉਣੀ ਮਹਿੰਗੀ ਪੈ ਗਈ। ਸਹੁਰਾ ਪਰਿਵਾਰ ਵੱਲੋਂ ਰਸਤੇ ਵਿੱਚ ਘੇਰ ਕੇ ਉਸ ਦੀ ਕੁੱਟਮਾਰ ਕੀਤੀ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਮਲਾ ਫਿਰੋਜ਼ਪੁਰ ਦੇ ਪਿੰਡ ਕਮਾਲੇਵਾਲਾ ਤੋਂ ਸਾਹਮਣੇ ਆਇਆ, ਜਿੱਥੋਂ ਦੇ ਇੱਕ ਨੌਜਵਾਨ ਨੇ ਦੱਸਿਆ ਕਿ ਉਸਨੇ ਲਵ ਮੈਰਿਜ ਕਰਵਾਈ ਹੋਈ ਹੈ ਅਤੇ ਉਹ ਕੰਮ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ। ਇਸ ਦੌਰਾਨ ਲੜਕੀ ਦੇ ਪਰਿਵਾਰ ਵਾਲਿਆਂ ਨੇ ਇਸੇ ਰੰਜਿਸ਼ ਦੇ ਤਹਿਤ ਉਸ ਨੂੰ ਰਸਤੇ ਵਿੱਚ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ। ਪੀੜਤ ਨੌਜਵਾਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਐਸਪੀ ਦਿਹਾਤੀ ਮਨਜੀਤ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਨੂੰਨ ਹੱਥ ਵਿੱਚ ਲੈਣ ਵਾਲਿਆਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਅਮਰੋ ਬਾਈ।
ਹਾਂਜੀ।
ਅਮਰੋ ਬਾਈ।
ਹਾਂ, ਕਿੱਥੇ ਤੁਹਾਡੀ ਮੈਰਿਜ ਹੋਈ?
ਸਾਡੀ ਮੈਰਿਜ ਪਿੰਡ 'ਚ ਹੀ ਹੋਈ ਸੀ, ਲਵ ਮੈਰਿਜ ਕਰਾਈ ਸੀ।
ਤੁਸੀਂ ਕਰਾਈ ਲਵ ਮੈਰਿਜ?
ਹਾਂਜੀ, ਲਵ ਮੈਰਿਜ ਕਰਾਈ ਸੀ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਸੀ ਨਾ, ਰਾਜੀ ਖੁਸ਼ੀ ਮੰਨ ਗਏ ਸੀ। ਘਰੋਂ ਤੋਰ ਦਿੱਤਾ ਮੇਰੇ ਮਾਂ ਪਿਓ ਨੇ, ਭੈਣਾਂ ਭਰਾਵਾਂ ਦੇ ਸਾਡੇ ਵੀ ਇਹਨਾਂ ਦੇ ਘਰੋਂ ਗਏ ਸੀ 20-25 ਜਣੇ, ਚਾਹ ਪਾਣੀ ਪਵਾ ਕੇ ਨਾ ਤੋਰ ਦਿੱਤਾ ਸੀ ਵਧੀਆ। ਤੇ ਮੇਰੇ ਭਰਾ ਤੇ ਮੇਰੇ ਦੋ ਚਾਚੇ ਹੈਗੇ ਨੇ, ਚਾਚੇ ਦੇ ਮੁੰਡੇ ਹੈਗੇ ਨੇ ਤਿੰਨ, ਤੇ ਉਹਨਾਂ ਦੇ ਦਿਲ 'ਚ ਹੈਗੀ ਸੀ। ਉਹ ਉਦੋਂ ਜਦੋਂ ਹੱਥ ਫੇਰ ਤੇ ਨਾ ਟੋਰਿਆ ਸੀ, ਉਹ ਉਦੋਂ ਨਹੀਂ ਆਏ ਸੀ, ਉਹ ਮਣੇ ਚਲੇ ਗਏ ਸੀ। ਇਹਨਾਂ ਦੇ ਦਿਲ 'ਚ ਹੈਗੀ ਸੀ ਅਸੀਂ ਅੱਕਰ ਕੱਢਣੀ ਮੁੰਡੇ ਨੂੰ, ਅਸੀਂ ਮਾਰਨਾ ਹੀ ਮਾਰਨਾ, ਇਹਦਾ ਨਾਂ ਲੈਂਦੇ ਸੀ। ਮੈਂ ਇਹੀ ਕਿਹਾ ਸੀ, ਮੇਰੇ ਤਾਂ ਹੁਣ ਦੋ ਬੱਚੇ ਹੋ ਗਏ, ਹੁਣ ਤੁਸੀਂ ਮੇਰਾ ਮੰਦਾ ਮੰਗਦੇ ਪਏ ਤੇ ਮੇਰਾ ਘਰ ਉਜਾੜਦੇ ਪਏ ਦੇ। ਤੇ ਇਹਨਾਂ ਮੇਰੇ 'ਚ ਕਿਹੜੇ ਇੱਕ ਚਾਚਾ ਹੈਗਾ ਨਾ ਡਾਕਟਰ, ਉਹਨੇ ਮੇਰੇ ਵੀਰੇ ਨੂੰ ਕਿਹਾ ਸੀ ਤੂੰ ਹਮਲਾ ਕਰਨਾ ਹੀ ਕਰਨਾ ਹੈ, ਅਸੀਂ ਤੇਰੇ ਨਾਲ ਆ। ਪਹਿਲਾਂ ਉਹਨੂੰ ਭੇਜਿਆ ਨੇ, ਫਿਰ ਆਪ ਨਾਲ ਆ ਗਏ ਸੀ।
ਇਹ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ ਤੁਹਾਡੀ?
ਛੇਵਾਂ ਸਾਲ ਲੱਗਾ ਹੋਇਆ ਹੁਣ, 2026 ਨਹੀਂ ਹੋਇਆ ਚੜਾ ਤੇ ਉਦੋਂ ਛੇਵਾਂ ਸਾਲ ਲੱਗਿਆ।
6 ਸਾਲ ਹੋ ਗਏ। ਅੱਛਾ, 6 ਸਾਲ ਹੋ ਗਏ ਲਵ ਮੈਰਿਜ ਹੋਈ ਨੂੰ।
ਹਾਂਜੀ। ਹਾਂਜੀ, ਲਵ ਮੈਰਿਜ ਹੋ ਗਈ, ਦੋ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ ਹੈ।
ਇਹ ਕੀ ਭਰਾ ਤੁਹਾਡੇ ਫਿਰ ਰੰਜਿਸ਼ ਰੱਖਦੇ ਸੀ?
ਹਾਂਜੀ, ਰੰਜਿਸ਼ ਰੱਖਦੇ ਸੀ।
ਹਮਲਾ ਕਿਹਨਾਂ ਨੇ ਕੀਤਾ? ਉਹਨਾਂ ਨੇ ਕੀਤਾ?
ਹਾਂਜੀ, ਉਹਨਾਂ ਨੇ ਕੀਤਾ ਸੀ ਹਮਲਾ। ਕੰਮ ਤੋਂ ਆ ਰਿਹਾ ਸੀ ਮਜ਼ਦੂਰੀ ਤੋਂ, ਮਿਹਨਤੀ ਅਸੀਂ ਬੰਦੇ ਆ, ਕੰਮ ਕਰਕੇ ਆ ਰਿਹਾ ਸੀ। ਕਹਿੰਦਾ ਸੀ 2 ਦਿਨ ਕੰਮ ਤੇ ਲਾ ਲੈਣ, ਉਦੋਂ ਬਾਅਦ ਮਸ਼ੀਨ, ਨਾਲੇ ਇੰਨਾ ਟਾਈਮ ਘਰੇ ਵੀ ਨਹੀਂ ਰਹਿੰਦੇ, 3-3 ਮਹੀਨੇ ਬਾਹਰ ਜਾਂਦੇ ਨੇ ਸੀਜ਼ਨ ਲਾਉਣ।
ਹੂੰ ਹੂੰ।
ਹਾਂ।
ਤੇ ਹਮਲਾ ਕਰਤਾ ਇਹਦੇ ਤੇ?
ਹਾਂਜੀ, ਹਮਲਾ ਉਹਨਾਂ ਕਰ ਦਿੱਤਾ।
ਕੀ ਮਾਰਿਆ ਇਹਨਾਂ ਨੇ?
ਉਹਨਾਂ ਕੋਲ ਕਾਪੇ ਹੈਗੇ ਸੀ, ਅਸੀਂ ਤਾਂ ਉੱਥੇ ਮੌਕੇ ਤੇ ਕੋਲ ਨਹੀਂ ਗਏ ਸੀ, ਤੇ ਬਾਕੀ ਕਿਹਨੂੰ ਵੱਜੀਆਂ ਨੂੰ ਪਤਾ ਹੈ, ਕਾਪੇ ਹੈਗੇ ਸੀ ਤੇ ਕਿਰਚਾ ਉਹਨਾਂ ਕੋਲੇ ਗਿਆ ਸੀ। ਸਿਰ ਤੇ ਮਾਰਿਆ ਨੇ ਤੇ ਇਹਨੇ ਅੱਗੋਂ ਹੱਥ ਕੀਤਾ ਸੀ ਵੀ ਮੈਨੂੰ ਨਾ ਮਾਰੋ, ਵੀ ਮੇਰਾ ਤਾਂ ਮੇਰੇ ਕੋਲ ਕੋਈ ਕਹੀ ਕੋਈ ਨਾ ਛਡਾਣ ਵਾਲੇਗਾ ਸੀ। ਇਹ ਡਰ ਗਏ ਨੇ, ਅੱਗੋਂ ਹੱਥ ਕਰ ਦਿੱਤਾ ਮੈਨੂੰ ਨਾ ਮਾਰੋ, ਤੇ ਹੱਥ ਤੇ ਵੱਜ ਗਈ ਸੀ, ਪਤਾ ਨਹੀਂ ਕੀ ਚੀਜ਼, ਕਾਪਾ ਵੱਜਾ ਹੈ ਕਿ ਕੀ ਵੱਜਾ ਹੈ।
ਠੀਕ।
ਹਾਂਜੀ।
ਹੁਣ ਕਾਰਵਾਈ ਦੀ ਕੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ?
ਕਾਰਵਾਈ ਪੂਰੀ ਸਖਤ ਸਖਤ ਹੋਣੀ ਚਾਹੀਦੀ।
ਕੀ ਧਮਕੀਆਂ ਵੀ ਆ ਰਹੀਆਂ ਨੇ ਤੁਹਾਨੂੰ?
ਹਾਂਜੀ।
ਧਮਕੀਆਂ ਵੀ ਆ ਰਹੀਆਂ ਨੇ ਤੁਹਾਨੂੰ?
ਹਾਂਜੀ, ਧਮਕੀਆਂ ਵੀ ਆ ਰਹੀਆਂ ਨੇ। ਕਹਿੰਦੇ ਨੇ ਅਜੇ ਤਾਂ ਮਾਰਾ ਹੀ ਨਹੀਂ, ਅਜੇ ਤਾਂ ਹੁਣ ਮਾਰਨਾ ਹੈ।
ਕੀ ਕਹਿੰਦੇ, ਪਿੰਡ 'ਚ ਰਹਿਣ ਦੇਣਾ ਜਾਂ ਨਹੀਂ?
ਪਿੰਡ 'ਚ ਕਹਿੰਦੇ ਨੇ ਨਹੀਂ ਰਹਿਣ ਦੇਣਾ।
ਨਹੀਂ ਰਹਿਣ ਦੇਣਾ।
ਹਾਂਜੀ।
ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਕਮਾਲੇ।
ਕਮਾਲੇ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਹਮਲਾ ਹੋਇਆ? ਕੀ ਕਰਨ ਗਏ ਸੀ?
ਮੈਂ ਸ਼ਹਿਰੋਂ ਕੰਮ ਤੋਂ ਆ ਰਿਹਾ ਸੀ ਤੇ ਚੱਕੀ ਤੋਂ ਆਟਾ, ਮੈਨੂੰ ਘਰੋਂ ਫੋਨ ਕੀਤਾ ਨੇ ਬਈ ਆਟਾ ਲੈ ਕੇ ਆ ਜਾ ਘਰਾਂ ਨੂੰ, ਤੇ ਮੈਂ ਉੱਥੋਂ ਆਟਾ ਚਾ ਕੇ ਤੇ ਮੇਰੇ ਮਗਰੋਂ ਇੰਨਾ ਵਾਰ ਕਰਤਾ ਹੈ, ਡੇਗ ਲਿਆ ਮੋਟਰਸਾਈਕਲ ਤੋਂ।
ਹਾਂ ਹਾਂ।
ਤੇ ਕੁੱਟਮਾਰ ਕੀਤੀ ਤੇ ਸਿਰ ਵਾਲੀਆਂ ਸੱਟਾਂ ਲਾਈਆਂ ਨੇ, ਕਿਰਚਾਂ ਮਾਰੀਆਂ ਤੇ ਕਾਪੇ ਕੂਪੇ ਮਾਰੇ ਨੇ।
ਕਿਹਨਾਂ ਨੇ ਮਾਰੀਆਂ ਤੇ ਕਿਉਂ, ਕੀ ਵਜ੍ਹਾ ਸੀ ਮਾਰਨ ਦੀ?
ਇਹ ਸਾਡੇ ਦੋ ਜੀ ਲਵ ਮੈਰਿਜ ਹੋਈ ਹੈ ਪਿੰਡ 'ਚ ਹੀ। ਤੇ 6 ਸਾਲ ਹੋ ਗਏ ਨੇ।
ਕਿੰਨੀ ਦੇਰ ਹੋ ਗਈ ਮੈਰਿਜ?
ਆ ਦੋ ਬੱਚੇ ਵੀ ਨੇ ਮੇਰੇ।
ਪਿੰਡ ਦੇ ਵਿੱਚ ਹੀ ਹੋਈ ਮੈਰਿਜ?
ਹਾਂਜੀ, ਪਿੰਡ 'ਚ।
ਅੱਛਾ, ਕੀ ਉਹਦੀ ਕੀ ਕਾਰਨ ਸੀਗਾ?
ਉਹਦਾ ਕਾਰਨ ਉਹਨਾਂ ਪਹਿਲਾਂ ਹੀ ਕਿਹਾ ਹੈ ਵੀ ਤੈਨੂੰ ਮਾਰਨਾ ਹੈ। 6 ਸਾਲ ਹੋ ਗਏ ਨੇ ਵਿਆਹ ਨੂੰ ਤੇ ਇਹਨਾਂ ਕਿਹਾ ਹੈ ਮਾਰਨਾ ਹੈ ਤੈਨੂੰ, ਤੇ ਇਹਨਾਂ ਰਾਜੀ ਨਹੀਂ ਗਏ ਸੀ। ਤੇ ਬਾਕੀ ਮਾਂ ਪਿਓ ਘਰੋਂ ਤੋਰਿਆ ਨੇ ਤੇ ਤਾਏ ਚਾਚੇ ਸਾਰੇ, ਇਹਦਾ ਭਰਾ, ਇਹਨਾਂ ਸਾਰਿਆਂ ਰਲ ਮਿਲ ਕੇ ਮਾਰਿਆ ਹੈ।
ਘੇਰ ਕੇ ਕੁੱਟਮਾਰ ਕੀਤੀ ਨੇ?
ਹਾਂਜੀ, ਘੇਰ ਤੇ।
ਕੀ ਮਾਰਿਆ ਕੀ ਤੁਹਾਡੇ?
ਕਾਪੇ ਤੇ ਕਿਰਚਾਂ।
ਹੋਰ ਕੀ?
ਹੋਰ ਡਾਂਗਾ ਸੋਟੀਆਂ ਨਾਲ ਕੁੱਟਿਆ ਨੇ।
ਕਿੰਨੇ ਜਣੇ ਹਮਲਾਵਰ ਸੀ?
ਇਹ ਸੀ 6-7 ਜਣੇ ਗਏ।
ਕੌਣ ਸੀਗੇ?
ਇੱਕ ਸਰਬਜੀਤ ਸੀ, ਮੰਗਲ ਸਿੰਘ।
ਹੂੰ ਹੂੰ ਨਹੀਂ, ਕੀ ਲੱਗਦੇ ਸੀ ਤੁਹਾਨੂੰ?
ਇਹਦਾ ਸਹੁਰਾ ਪਰਿਵਾਰ ਚ ਮੇਰੇ।
ਤਾਂ ਉਹਨਾਂ ਨੇ ਹਮਲਾ ਕੀਤਾ?
ਹਾਂਜੀ।
ਤੁਹਾਡੇ ਸਹੁਰਾ ਪਰਿਵਾਰ ਨੇ?
ਹਾਂਜੀ।
ਇੱਕ ਮੇਰਾ ਚਾਚਾ ਸੀ, ਇੱਕ ਮੇਰਾ ਭਰਾ ਸੀ।
ਠੀਕ।
ਤੇ ਇੱਕ
ਉੱਥੇ ਕੀ ਜਾਨੋਂ ਮਾਰ ਕੇ ਸੁੱਟ ਗਏ, ਕਿਸ ਤਰ੍ਹਾਂ?
ਹਾਂਜੀ, ਜਾਂ ਆਦੇ ਮੈਨੂੰ ਜਾਨੋਂ ਮਾਰ ਕੇ ਸੱਟ ਗਏ ਨੇ।
ਹੂੰ ਹੂੰ।
ਹਾਂਜੀ।
ਹੁਣ ਕੀ ਮੰਗ ਹੈ ਕਾਰਵਾਈ ਦੀ?
ਹੁਣ ਇਹੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ
ਕਾਰਵਾਈ ਕੀਤੀ ਜਾਵੇ ਸਾਡੀ।
ਹੋਣੀ ਚਾਹੀਦੀ ਕਾਰਵਾਈ।
ਕਾਰਵਾਈ।
ਹਾਂਜੀ।
ਹਾਂਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਿਰੋਜ਼ਪੁਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੂੰ ਲਵ ਮੈਰਿਜ ਕਰਾਉਣੀ ਮਹਿੰਗੀ ਪੈ ਗਈ। ਸਹੁਰਾ ਪਰਿਵਾਰ ਵੱਲੋਂ ਰਸਤੇ ਵਿੱਚ ਘੇਰ ਕੇ ਉਸ ਦੀ ਕੁੱਟਮਾਰ ਕੀਤੀ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਮਲਾ ਫਿਰੋਜ਼ਪੁਰ ਦੇ ਪਿੰਡ ਕਮਾਲੇਵਾਲਾ ਤੋਂ ਸਾਹਮਣੇ ਆਇਆ, ਜਿੱਥੋਂ ਦੇ ਇੱਕ ਨੌਜਵਾਨ ਨੇ ਦੱਸਿਆ ਕਿ ਉਸਨੇ ਲਵ ਮੈਰਿਜ ਕਰਵਾਈ ਹੋਈ ਹੈ ਅਤੇ ਉਹ ਕੰਮ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ। ਇਸ ਦੌਰਾਨ ਲੜਕੀ ਦੇ ਪਰਿਵਾਰ ਵਾਲਿਆਂ ਨੇ ਇਸੇ ਰੰਜਿਸ਼ ਦੇ ਤਹਿਤ ਉਸ ਨੂੰ ਰਸਤੇ ਵਿੱਚ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ। ਪੀੜਤ ਨੌਜਵਾਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਐਸਪੀ ਦਿਹਾਤੀ ਮਨਜੀਤ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਨੂੰਨ ਹੱਥ ਵਿੱਚ ਲੈਣ ਵਾਲਿਆਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਅਮਰੋ ਬਾਈ।
ਹਾਂਜੀ।
ਅਮਰੋ ਬਾਈ।
ਹਾਂ, ਕਿੱਥੇ ਤੁਹਾਡੀ ਮੈਰਿਜ ਹੋਈ?
ਸਾਡੀ ਮੈਰਿਜ ਪਿੰਡ 'ਚ ਹੀ ਹੋਈ ਸੀ, ਲਵ ਮੈਰਿਜ ਕਰਾਈ ਸੀ।
ਤੁਸੀਂ ਕਰਾਈ ਲਵ ਮੈਰਿਜ?
ਹਾਂਜੀ, ਲਵ ਮੈਰਿਜ ਕਰਾਈ ਸੀ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਸੀ ਨਾ, ਰਾਜੀ ਖੁਸ਼ੀ ਮੰਨ ਗਏ ਸੀ। ਘਰੋਂ ਤੋਰ ਦਿੱਤਾ ਮੇਰੇ ਮਾਂ ਪਿਓ ਨੇ, ਭੈਣਾਂ ਭਰਾਵਾਂ ਦੇ, ਸਾਡੇ ਵੀ ਇਹਨਾਂ ਦੇ ਘਰੋਂ ਗਏ ਸੀ 20-25 ਜਣੇ, ਚਾਹ ਪਾਣੀ ਪਵਾ ਕੇ ਨਾ ਤੋਰ ਦਿੱਤਾ ਸੀ ਵਧੀਆ। ਤੇ ਮੇਰੇ ਭਰਾ ਤੇ ਮੇਰੇ ਦੋ ਚਾਚੇ ਹੈਗੇ ਨੇ, ਚਾਚੇ ਤੇ ਮੁੰਡੇ ਹੈਗੇ ਨੇ ਤਿੰਨ, ਤੇ ਉਹਨਾਂ ਦੇ ਦਿਲ 'ਚ ਹੈਗੀ ਸੀ। ਉਹ ਉਦੋਂ ਜਦੋਂ ਹੱਥ ਫੇਰ ਤੇ ਨਾ ਟੋਰਿਆ ਸੀ, ਉਹ ਉਦੋਂ ਨਹੀਂ ਆਏ ਸੀ, ਉਹ ਮਣੇ ਚਲੇ ਗਏ ਸੀ। ਇਹਨਾਂ ਦੇ ਦਿਲ 'ਚ ਹੈਗੀ ਸੀ ਅਸੀਂ ਅੱਕਰ ਕੱਢਣੀ ਮੁੰਡੇ ਨੂੰ, ਅਸੀਂ ਮਾਰਨਾ ਹੀ ਮਾਰਨਾ, ਇਹਦਾ ਨਾਂ ਲੈਂਦੇ ਸੀ। ਮੈਂ ਇਹੀ ਕਿਹਾ ਸੀ, ਮੇਰੇ ਤਾਂ ਹੁਣ ਦੋ ਬੱਚੇ ਹੋ ਗਏ, ਹੁਣ ਤੁਸੀਂ ਮੇਰਾ ਮੰਦਾ ਮੰਗਦੇ ਪਏ ਤੇ ਮੇਰਾ ਘਰ ਝਾੜਦੇ ਪਏ ਤੇ। ਤੇ ਇਹਨਾਂ ਮੇਰੇ 'ਚ ਕਿਹੜੇ ਇੱਕ ਚਾਚਾ ਹੈਗਾ ਨਾ ਡਾਕਟਰ, ਉਹਨੇ ਮੇਰੇ ਵੀਰੇ ਨੂੰ ਕਿਹਾ ਸੀ ਤੂੰ ਹਮਲਾ ਕਰਨਾ ਹੀ ਕਰਨਾ ਹੈ, ਅਸੀਂ ਤੇਰੇ ਨਾਲ ਆ। ਪਹਿਲਾਂ ਉਹਨੂੰ ਭੇਜਿਆ ਨੇ, ਫਿਰ ਆਪ ਨਾਲ ਆ ਗਏ ਸੀ।
ਇਹ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ ਤੁਹਾਡੀ?
ਛੇਵਾਂ ਸਾਲ ਲੱਗਾ ਹੋਇਆ ਹੁਣ, 2026 ਨਹੀਂ ਹੋਇਆ ਚੜਾ ਤੇ ਉਦੋਂ ਛੇਵਾਂ ਸਾਲ ਲੱਗਿਆ।
6 ਸਾਲ ਹੋ ਗਏ।
ਅੱਛਾ।
ਹਾਂਜੀ।
6 ਸਾਲ ਹੋ ਗਏ ਲਵ ਮੈਰਿਜ ਹੋਈ ਨੂੰ?
ਹਾਂਜੀ, ਲਵ ਮੈਰਿਜ ਹੋ ਗਈ, ਦੋ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ ਹੈ।
ਇਹ ਕੀ ਭਰਾ ਤੁਹਾਡੇ ਫਿਰ ਰੰਜਿਸ਼ ਰੱਖਦੇ ਸੀ?
ਹਾਂਜੀ, ਰੰਜਿਸ਼ ਰੱਖਦੇ ਸੀ।
ਹਮਲਾ ਕਿਹਨਾਂ ਨੇ ਕੀਤਾ, ਉਹਨਾਂ ਨੇ ਕੀਤਾ?
ਹਾਂਜੀ, ਉਹਨਾਂ ਨੇ ਕੀਤਾ ਸੀ ਹਮਲਾ। ਕੰਮ ਤੋਂ ਆ ਰਿਹਾ ਸੀ ਮਜ਼ਦੂਰੀ ਤੋਂ, ਮਿਹਨਤੀ ਅਸੀਂ ਬੰਦੇ ਆ, ਕੰਮ ਕਰਕੇ ਆ ਰਿਹਾ ਸੀ। ਕਹਿੰਦਾ ਸੀ 2 ਦਿਨ ਕੰਮ ਤੇ ਲਾ ਲੈਣ, ਉਦੋਂ ਬਾਅਦ ਮਸ਼ੀਨ, ਨਾਲੇ ਇੰਨਾ ਟਾਈਮ ਘਰੇ ਵੀ ਨਹੀਂ ਰਹਿੰਦੇ, 3-3 ਮਹੀਨੇ ਬਾਹਰ ਜਾਂਦੇ ਨੇ ਸੀਜ਼ਨ ਲਾਉਣ।
ਹੂੰ ਹੂੰ।
ਹਾਂ।
ਤੇ ਹਮਲਾ ਕਰਤਾ ਇਹਦੇ ਤੇ?
ਹਾਂਜੀ, ਹਮਲਾ ਉਹਨਾਂ ਕਰ ਦਿੱਤਾ।
ਕੀ ਮਾਰਿਆ ਇਹਨਾਂ ਨੇ?
ਉਹਨਾਂ ਕੋਲ ਕਾਪੇ ਹੈਗੇ ਸੀ, ਅਸੀਂ ਤਾਂ ਉੱਥੇ ਮੌਕੇ ਤੇ ਕੋਲ ਨਹੀਂ ਗਏ ਸੀ, ਤੇ ਬਾਕੀ ਕਿਹਨੂੰ ਵੱਜੀਆਂ ਨੂੰ ਪਤਾ ਹੈ। ਕਾਪੇ ਹੈਗੇ ਸੀ ਤੇ ਕਿਰਚਾ ਉਹਨਾਂ ਕੋਲੇ ਗਿਆ ਸੀ, ਸਿਰ ਤੇ ਮਾਰਿਆ ਨੇ ਤੇ ਇਹਨੇ ਅੱਗੋਂ ਹੱਥ ਕੀਤਾ ਸੀ ਵੀ ਮੈਨੂੰ ਨਾ ਮਾਰੋ, ਵੀ ਮੇਰਾ ਤਾਂ ਮੇਰੇ ਕੋਲ ਕੋਈ ਗਾਈ ਕੋਈ ਨਾ ਛਡਾਣ ਵਾਲੇਗਾ ਸੀ। ਇਹ ਡਰ ਗਏ ਨੇ, ਅੱਗੋਂ ਹੱਥ ਕਰ ਦਿੱਤਾ ਮੈਨੂੰ ਨਾ ਮਾਰੋ, ਤੇ ਹੱਥ ਤੇ ਵੱਜ ਗਈ ਸੀ, ਪਤਾ ਨਹੀਂ ਕੀ ਚੀਜ਼, ਕਾਪਾ ਵੱਜਾ ਹੈ ਕਿ ਕੀ ਵੱਜਾ ਹੈ।
ਠੀਕ।
ਹਾਂਜੀ।
ਹੁਣ ਕਾਰਵਾਈ ਦੀ ਕੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ?
ਕਾਰਵਾਈ ਪੂਰੀ ਸਖਤ ਸਖਤ ਹੋਣੀ ਚਾਹੀਦੀ।
ਠੀਕ। ਤੇ ਧਮਕੀਆਂ ਵੀ ਆ ਰਹੀਆਂ ਨੇ ਤੁਹਾਨੂੰ?
ਹਾਂਜੀ।
ਤੇ ਧਮਕੀਆਂ ਵੀ ਆ ਰਹੀਆਂ ਨੇ ਤੁਹਾਨੂੰ?
ਹਾਂਜੀ, ਧਮਕੀਆਂ ਵੀ ਆ ਰਹੀਆਂ ਨੇ। ਕਹਿੰਦੇ ਨੇ ਅਜੇ ਤਾਂ ਮਾਰਾ ਹੀ ਨਹੀਂ, ਅਜੇ ਤਾਂ ਹੁਣ ਮਾਰਨਾ ਹੈ।
ਕੀ ਕਹਿੰਦੇ? ਪਿੰਡ 'ਚ ਰਹਿਣ ਦੇਣਾ ਜਾਂ ਨਹੀਂ?
ਪਿੰਡ 'ਚ ਕਹਿੰਦੇ ਨੇ ਨਹੀਂ ਰਹਿਣ ਦੇਣਾ।
ਨਹੀਂ ਰਹਿਣ ਦੇਣਾ।
ਹਾਂਜੀ।
ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਕਮਾਲੇ।
ਕਮਾਲੇ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਕੀ ਕਰਨ ਗਏ ਸੀ?
ਮੈਂ ਸ਼ਹਿਰੋਂ ਕੰਮ ਤੋਂ ਆ ਰਿਹਾ ਸੀ ਤੇ ਚੱਕੀ ਤੋਂ ਆਟਾ, ਮੈਨੂੰ ਘਰੋਂ ਫੋਨ ਕੀਤਾ ਨੇ ਬਈ ਆਟਾ ਲੈ ਕੇ ਆ ਜਾ ਘਰਾਂ ਨੂੰ, ਤੇ ਮੈਂ ਉੱਥੋਂ ਆਟਾ ਚੱਕ ਕੇ ਤੇ ਮੇਰੇ ਮਗਰੋਂ ਇੰਨਾ ਵਾਰ ਕਰਤਾ ਹੈ, ਡੇਗ ਲਿਆ ਮੋਟਰਸਾਈਕਲ ਤੋਂ ਤੇ
ਹਾਂ ਹਾਂ।
ਇਹ ਸਾਡੇ ਅੱਗੇ ਲਵ ਮੈਰਿਜ।
ਕੁੱਟਮਾਰ ਕੀਤੀ ਤੇ ਸਿਰ ਵਾਲੀਆਂ ਸੱਟਾਂ ਲਾਈਆਂ ਨੇ, ਕਿਰਚਾਂ ਮਾਰੀਆਂ ਤੇ ਕਾਪੇ ਕੂਪੇ ਮਾਰੇ ਨੇ।
ਹੂੰ। ਕਿਹਨਾਂ ਨੇ ਮਾਰੀਆਂ ਤੇ ਕਿਉਂ, ਕੀ ਵਜ੍ਹਾ ਸੀ ਮਾਰਨ ਦੀ?
ਇਹ ਸਾਡੇ ਦੋ ਜੀ ਲਵ ਮੈਰਿਜ ਹੋਈ ਹੈ ਪਿੰਡ 'ਚ ਹੀ। ਤੇ ਉਹਨਾਂ 6 ਸਾਲ ਹੋ ਗਏ ਨੇ, ਆ ਦੋ ਬੱਚੇ ਵੀ ਨੇ ਮੇਰੇ।
ਹਾਂ, ਕਿੰਨੀ ਦੇਰ ਹੋ ਗਈ ਮੈਰਿਜ? ਪਿੰਡ ਦੇ ਵਿੱਚ ਹੀ ਹੋਈ ਮੈਰਿਜ?
ਹਾਂਜੀ, ਪਿੰਡ 'ਚ।
ਅੱਛਾ, ਕੀ ਉਹਦੀ ਕੀ ਕਾਰਨ ਸੀਗਾ?
ਉਹਦਾ ਕਾਰਨ ਉਹਨਾਂ ਪਹਿਲਾਂ ਹੀ ਕਿਹਾ ਹੈ ਵੀ ਤੈਨੂੰ ਮਾਰਨਾ ਹੈ, 6 ਸਾਲ ਹੋ ਗਏ ਨੇ ਵਿਆਹ ਨੂੰ ਤੇ ਇਹਨਾਂ ਕਿਹਾ ਹੈ ਮਾਰਨਾ ਹੈ ਤੈਨੂੰ, ਤੇ ਇਹਨਾਂ
ਹੂੰ ਹੂੰ
ਰਾਜੀ ਨਹੀਂ ਗਏ ਸੀ। ਤੇ ਬਾਕੀ ਮਾਂ ਪਿਓ ਘਰੋਂ ਤੋਰਿਆ ਨੇ ਤੇ ਤਾਏ ਚਾਚੇ ਸਾਰੇ, ਇਹਦਾ ਭਰਾ, ਇਹਨਾਂ ਸਾਰਿਆਂ ਰਲ ਮਿਲ ਕੇ ਮਾਰਿਆ ਹੈ।
ਹੂੰ। ਘੇਰ ਕੇ ਕੁੱਟਮਾਰ ਕੀਤੀ ਨੇ?
ਹਾਂਜੀ, ਘੇਰ ਤੇ।
ਕੀ ਮਾਰਿਆ ਕੀ ਤੁਹਾਡੇ?
ਕਾਪੇ ਤੇ ਕਿਰਚਾਂ,
ਹੋਰ ਕੀ?
ਹੋਰ ਡਾਂਗਾ ਸੋਟੀਆਂ ਨਾਲ ਕੁੱਟਿਆ ਨੇ।
ਕਿੰਨੇ ਜਣੇ ਹਮਲਾਵਰ ਸੀ?
ਇਹ ਸੀ 6 7 ਜਣੇ ਗਏ।
ਕੌਣ ਸੀਗੇ?
ਇੱਕ ਸਰਬਜੀਤ ਸੀ, ਮੰਗਲ ਸਿੰਘ।
ਹੂੰ ਹੂੰ। ਨਹੀਂ, ਕੀ ਲੱਗਦੇ ਸੀ ਤੁਹਾਨੂੰ?
ਇਹਦਾ ਸਹੁਰਾ ਪਰਿਵਾਰ ਚ ਮੇਰੇ।
ਤਾਂ ਉਹਨਾਂ ਨੇ ਹਮਲਾ ਕੀਤਾ?
ਹਾਂਜੀ।
ਤੁਹਾਡੇ ਸਹੁਰਾ ਪਰਿਵਾਰ ਨੇ?
ਹਾਂਜੀ।
ਇੱਕ ਮੇਰਾ ਚਾਚਾ ਸੀ, ਇੱਕ ਮੇਰਾ ਭਰਾ ਸੀ ਤੇ ਇੱਕ।
ਠੀਕ। ਉੱਥੇ ਕੀ ਜਾਨੋਂ ਮਾਰ ਕੇ ਸੁੱਟ ਗਏ, ਕਿਸ ਤਰ੍ਹਾਂ?
ਹਾਂ, ਹਾਂਜੀ, ਜਾਂ ਆਦੇ ਮੈਨੂੰ ਜਾਨੋਂ ਮਾਰ ਕੇ ਸੱਟ ਗਏ ਨੇ।
ਹੂੰ ਹੂੰ।
ਹਾਂਜੀ।
ਹੁਣ ਕੀ ਮੰਗ ਹੈ ਕਾਰਵਾਈ ਦੀ?
ਹੁਣ ਇਹੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ
ਕਾਰਵਾਈ ਕੀਤੀ ਜਾਵੇ ਸਖਤ।
ਹੋਣੀ ਚਾਹੀਦੀ ਕਾਰਵਾਈ?
ਕਾਰਵਾਈ।
ਹਾਂਜੀ।
ਹਾਂਜੀ।